ਭੋਜਨ ਕੈ ਟਿਕ ਗਏ ਹਰ ਜੀ, ਪਲਕਾ ਪਰ ਔਰ ਕਰੇ ਜੋ ਕਹਾਣੀ। ਸ਼੍ਰੀ ਕ੍ਰਿਸ਼ਨ ਭੋਜਨ ਕਰਕੇ ਮੰਜੀ ਉੱਤੇ ਸੋ ਗਏ ਅਤੇ ਮਾਤਾ ਕਹਾਣੀ ਕਰਨ ਲੱਗ ਗਈ। ਰਾਜ ਗਇਓ ਤਰਨੋ ਮਗ ਰੈਨ, ਲਹਿਓ ਸੋ ਲੱਗਿਓ ਵਹਿ ਪੀਅਨ ਪਾਨੀ। ਇੱਕ ਜਵਾਨ ਰਾਜਾ ਦਸ਼ਰਥ ਸੀ। ਰਾਤ ਵੇਲੇ ਸ਼ਿਕਾਰ ਦੇ ਰਾਹ ਗਿਆ। ਉੱਥੇ ਇੱਕ ਤਲਾਅ ਵੇਖਿਆ, ਉੱਥੇ ਬੈਠ ਗਿਆ। ਸੋਚਿਆ, ਜਦੋਂ ਕੋਈ ਬਣ ਪਸ਼ੂ ਪਾਣੀ ਪੀਣ ਆਏਗਾ ਤਾਂ ਸ਼ਿਕਾਰ ਕਰਾਂਗਾ। ਰਾਤ ਪਰੀ ਤਬ ਹੀ ਭਰਬੈ, ਤਿਨ ਸ਼ਰੌਣ ਸੁਣੀ ਆਪਣੇ ਇਹ ਬਾਨੀ। ਰਾਤ ਪਾਣੀ ਭਰਨ ਦੀ ਆਵਾਜ਼ ਸੁਣੀ ਤਾਂ ਰਾਜੇ ਨੇ ਜੰਗਲੀ ਪਸ਼ੂ ਸਮਝ ਕੇ ਤੀਰ ਚਲਾ ਦਿੱਤਾ। ਜਾਓ ਕਹਿਓ ਤਿਨ ਤੋ ਹਰ ਗਿਓ, ਗ੍ਰਹਿ ਜਾਏ ਮਿਲਿਓ ਆਪਣੀ ਪਟਰਾਨੀ। ਘਾਇਲ ਸਰਵਨ ਨੇ ਕਿਹਾ, ਜਾਓ ਉਹਨਾਂ ਨੂੰ ਪਾਣੀ ਪਿਆਓ। ਪਾਣੀ ਪਿਲਾਉਣ ਉਪਰੰਤ ਸ਼ਰਾਪ ਦਾ ਨਿਵਾਰਣ ਸੁਣ ਕੇ ਰਾਜਾ ਖੁਸ਼ ਹੋ ਕੇ ਘਰ ਗਿਆ ਅਤੇ ਜਾ ਕੇ ਪਟਰਾਣੀ ਨੂੰ ਮਿਲਿਆ। ਸੋਏ ਗਏ ਹਰ ਭਰਾਤ ਭਏ, ਫਿਰ ਲੈ ਬਛਰੇ ਬਨ ਗਏ ਗਿਰਧਾਰੀ। ਕਹਾਣੀ ਸੁਣ ਕੇ ਸ਼੍ਰੀ ਕ੍ਰਿਸ਼ਨ ਸੋ ਗਏ। ਜਦ ਸਵੇਰਾ ਹੋਇਆ ਤਦ ਫਿਰ ਸ਼੍ਰੀ ਕ੍ਰਿਸ਼ਨ ਬੱਚਿਆਂ ਨੂੰ ਲੈ ਕੇ ਬਣ ਵਿੱਚ ਚਲੇ ਗਏ। ਮੱਧ ਭਏ ਰਵ ਕੇ ਜਮਨਾ ਤਟ, ਧਾਏ ਗਏ ਜਹ ਥੋ ਸਰ ਭਾਰੀ। ਜਦੋਂ ਦੁਪਹਿਰ ਵੇਲਾ ਹੋਇਆ ਤਾਂ ਜਮਨਾ ਦੇ ਕੰਢੇ ਉੱਤੇ ਚਲੇ ਗਏ, ਜਿੱਥੇ ਵੱਡਾ ਭਾਰਾ ਤਲਾਅ ਸੀ। ਗੋ ਬਛਰੇ ਅਰ ਕੋਪ ਸਭੈ, ਗਿਰ ਗਏ ਸਭ ਪ੍ਰਾਨ ਡਸੇ ਜਬ ਕਾਰੀ। ਉਸ ਤਲਾਅ ਵਿੱਚ ਰਹਿਣ ਵਾਲੇ ਕਾਲੀ ਨਾਗ ਨੇ ਜਦੋਂ ਡੰਗਿਆ ਤਾਂ ਸਾਰੇ ਵੱਛੇ ਅਤੇ ਗਵਾਲ ਬਾਲਕ ਪ੍ਰਾਣਹੀਨ ਹੋ ਕੇ ਡਿੱਗ ਪਏ। ਧਾਏ ਕਹਿਓ ਮੁਸਲੀ ਪ੍ਰਭ ਭੈ, ਸਭ ਸੈਨ ਸਖਾ ਤੁਮਰੀ ਹਰ ਮਾਰੀ। ਬਲਰਾਮ ਨੇ ਭੱਜ ਕੇ ਕ੍ਰਿਸ਼ਨ ਨੂੰ ਕਿਹਾ, ਤੇਰੀ ਸਾਰੀ ਮਿੱਤਰ ਸੈਨਾ ਸੱਪ ਨੇ ਮਾਰ ਦਿੱਤੀ ਹੈ। ਦੋਹਰਾ। ਕਿਰਪਾ ਦ੍ਰਿਸ਼ਟ ਚਿਤਵੀ ਤਿਨੈ, ਜੀਵ ਉਠੇ ਤਤਕਾਲ। ਸ਼੍ਰੀ ਕ੍ਰਿਸ਼ਨ ਨੇ ਉਹਨਾਂ ਵੱਲ ਕਿਰਪਾ ਦ੍ਰਿਸ਼ਟੀ ਨਾਲ ਵੇਖਿਆ। ਗੋ ਸਭੈ ਅਰ ਸੁਤ ਤਿਨੈ, ਔ ਫੁਨ ਸਭੈ ਗੋਪਾਲ। ਤਾਂ ਉਹ ਸਾਰੀਆਂ ਗਊਆਂ, ਉਹਨਾਂ ਦੇ ਬੱਚੇ ਅਤੇ ਸਾਰੇ ਗਵਾਲ ਬਾਲਕ ਤੁਰੰਤ ਜੀ ਪਏ। ਉਠ ਪਾਇਨ ਲਾਗੇ ਤਬੈ, ਕਰਹਿ ਬਡਾਈ ਸੋਏ। ਉਸੇ ਵੇਲੇ ਉੱਠ ਕੇ ਸ਼੍ਰੀ ਕ੍ਰਿਸ਼ਨ ਦੇ ਚਰਨੀ ਲੱਗੇ ਅਤੇ ਵਡਿਆਈ ਕਰਨ ਲੱਗੇ। ਜੀ ਦਾਨ ਹਮ ਕੋ ਦਇਓ, ਇਹ ਤੇ ਬਡੋ ਨਾ ਕੋਏ। ਕਿ ਤੁਸੀਂ ਸਾਨੂੰ ਅੱਜ ਜੀਵਨ ਬਖਸ਼ਿਆ ਹੈ, ਇਸ ਤੋਂ ਵੱਡਾ ਹੋਰ ਕੋਈ ਦਾਨ ਨਹੀਂ ਹੈ।
ਅਥ ਕਾਲੀ ਨਾਗ ਨਾਥਬੋ। ਹੁਣ ਕਾਲੀ ਨਾਗ ਨੂੰ ਨੱਥਣ ਦਾ ਪ੍ਰਸੰਗ। ਦੋਹਰਾ। ਗੋਪ ਜਾਨ ਕੈ ਆਪਣੇ ਕੀਨੇ ਮਨੈ ਵਿਚਾਰ। ਗੋਪ ਬਾਲਕਾਂ ਨੂੰ ਆਪਣਾ ਜਾਣ ਕੇ ਸ਼੍ਰੀ ਕ੍ਰਿਸ਼ਨ ਨੇ ਮਨ ਵਿੱਚ ਵਿਚਾਰ ਕੀਤਾ। ਦੁਸ਼ਟ ਨਾਗ ਸਰ ਮੈਂ ਬਸੇ ਤਾਂ ਕੋ ਲਿਓ ਨਿਕਾਰ। ਕਿ ਜੋ ਦੁਸ਼ਟ ਨਾਗ ਇਸ ਤਲਾਅ ਵਿੱਚ ਵਸਦਾ ਹੈ, ਉਸ ਨੂੰ ਕੱਢ ਲਵਾਂ। ਸਵਈਆ। ਊਚ ਕੰਦ ਮੈਂ ਕੋ ਤਰ ਥੋ, ਤਹ ਪੈ ਚੜ੍ਹ ਕੈ ਹਰ ਕੂਦ ਪਰਿਓ। ਉੱਥੇ ਕਦੰਬ ਦਾ ਇੱਕ ਉੱਚਾ ਬ੍ਰਿਛ ਸੀ। ਕ੍ਰਿਸ਼ਨ ਉਸ ਉੱਤੇ ਚੜ੍ਹ ਕੇ ਤਲਾਅ ਵਿੱਚ ਕੁੱਦ ਪਿਆ। ਤਿਨ ਸੰਕ ਕਰੀ ਮਨ ਮੈਂ ਨਾ ਕਛੂ, ਪੁਨ ਧੀਰਜ ਗਾੜ ਧਰਿਓ ਨਾ ਟਰਿਓ। ਉਸਨੇ ਛਾਲ ਮਾਰਨ ਵੇਲੇ ਮਨ ਵਿੱਚ ਕੁਝ ਵੀ ਸ਼ੰਕਾ ਨਾ ਕੀਤੀ, ਸਗੋਂ ਬੜਾ ਭਾਰਾ ਧੀਰਜ ਰੱਖਿਆ ਅਤੇ ਪਿੱਛੇ ਨਾ ਹਟਿਆ। ਮਨ ਖੋਸਤ ਲੋ ਜਲ ਊਚ ਭਇਓ, ਨਿਕਸਿਓ ਤਬ ਨਾਗ ਬਡੋ ਨਾ ਡਰਿਓ। ਸੱਤ ਮਨੁੱਖਾਂ ਜਿਤਨਾ ਉੱਚਾ ਜਲ ਉਸ ਤਲਾਅ ਤੋਂ ਉਛਲਿਆ, ਤਦ ਵੱਡਾ ਨਾਗ ਵੀ ਬਾਹਰ ਨਿਕਲਿਆ। ਉਸ ਨੂੰ ਵੇਖ ਕੇ ਕ੍ਰਿਸ਼ਨ ਨਾ ਡਰਿਆ। ਪਟ ਪੀਤ ਧਰੇ ਤਨ ਪੈ ਨਰ ਦੇਖ, ਮਹਾਬਲ ਕੈ ਤਿਨ ਜੁਧ ਕਰਿਓ। ਸਰੀਰ ਉੱਤੇ ਪੀਲੇ ਕੱਪੜੇ ਪਾਏ ਹੋਏ ਮਨੁੱਖ ਨੂੰ ਵੇਖ ਕੇ ਮਹਾਨ ਬਲੀ ਕਾਲੀ ਨਾਗ ਨੇ ਉਸ ਨਾਲ ਯੁੱਧ ਕਰਨਾ ਸ਼ੁਰੂ ਕੀਤਾ। ਬਾਦ ਲਿਓ ਹਰ ਕੋ ਤਨ ਸੋ, ਕਰ ਕ੍ਰੋਧ ਕਿਦੋ ਤਹਿ ਕੋ ਤਨ ਕਾਟੇ। ਕਾਲੀ ਨਾਗ ਨੇ ਕ੍ਰਿਸ਼ਨ ਦੇ ਸਰੀਰ ਨੂੰ ਵਲ ਪਾ ਕੇ ਬੰਨ੍ਹ ਲਿਆ ਅਤੇ ਕ੍ਰੋਧ ਕਰਕੇ ਉਸ ਦੇ ਸਰੀਰ ਨੂੰ ਕੱਟਣ ਲੱਗਾ। ਢੀਲੋ ਰਹਿਓ ਹੋਏ ਪੈ ਹਰ ਜੀ, ਪਿਖ ਯਾਰਨ ਕੇ ਹੀਰੇ ਫੁਨ ਫਾਟੇ। ਸ਼੍ਰੀ ਕ੍ਰਿਸ਼ਨ ਢਿੱਲੇ ਜਿਹੇ ਹੋਏ ਰਹੇ ਅਤੇ ਵੇਖਣ ਵਾਲਿਆਂ ਦੇ ਹਿਰਦੇ ਫਟਣ ਲੱਗੇ। ਰੋਵਤ ਆਵਤ ਹੈ ਪਤਨੀ, ਬ੍ਰਿਜ ਠੋਕਤ ਮੂੰਡ ਉਖਾਰਤ ਚਾਟੇ। ਬ੍ਰਜ ਭੂਮੀ ਦੀਆਂ ਇਸਤਰੀਆਂ ਰੋਂਦੀਆਂ ਹੋਈਆਂ ਉਸ ਤਲਾਅ ਉੱਤੇ ਚਲੀਆਂ ਆ ਰਹੀਆਂ ਹਨ ਅਤੇ ਮੂੰਹ ਨੂੰ ਪਿੱਟਦੀਆਂ ਅਤੇ ਝਾਟੇ ਪੁੱਟਦੀਆਂ ਹਨ। ਆਏ ਹੈ ਮਾਰ ਉਸੈ ਨਹੀਂ ਰੋਵੋ, ਨੰਦ ਹੈ ਕਹਿ ਕਹਿ ਇਨ ਡਾਟੇ। ਨੰਦ ਉਹਨਾਂ ਨੂੰ ਇਹ ਕਹਿ ਕੇ ਡਾਂਟਦਾ ਹੈ ਕਿ ਤੁਸੀਂ ਨਾ ਰੋਵੋ, ਕ੍ਰਿਸ਼ਨ ਉਸ ਨੂੰ ਮਾਰ ਕੇ ਆ ਜਾਏਗਾ। ਕਾਨੈ ਲਪੇਟ ਬਡੋ ਵਹਿ ਪਨੰਗ, ਫੂਕਤ ਹੈ ਕਰ ਕ੍ਰੁੱਧ ਹੈ ਕੈਸੀ। ਉਸ ਵੱਡੇ ਸੱਪ ਨੇ ਕ੍ਰਿਸ਼ਨ ਨੂੰ ਲਪੇਟ ਲਿਆ ਅਤੇ ਕ੍ਰੋਧਵਾਨ ਹੋ ਕੇ ਕਿਸ ਤਰ੍ਹਾਂ ਫੁੰਕਾਰੇ ਮਾਰਦਾ ਹੈ।
ਜਿਉ ਧਨ ਪਾਤਰ ਗਏ ਧਨ ਤੇ, ਅਤ ਝੂਰਤ ਲੇਤ ਉਸਾਸਨ ਤੈਸੇ। ਜਿਵੇਂ ਕੋਈ ਧਨਵਾਨ ਧਨ ਦੇ ਚਲੇ ਜਾਣ ਤੇ ਬਹੁਤ ਝੂਰਦਾ ਹੈ ਅਤੇ ਠੰਡੇ ਹੋ ਕੇ ਲੈਂਦਾ ਹੈ। ਬੋਲਤ ਜਿਉ ਧਮੀਆਂ ਹਰ ਮੈਂ ਸੁਰ ਕੈ ਮਧ ਸਵਾਸ ਪਰੇ ਵਹਿ ਐਸੇ। ਜਾਂ ਜਿਵੇਂ ਧੌਂਕਣੀ ਧਮੀਆਂ ਬੋਲਦੀ ਹੈ, ਪਾਣੀ ਵਿੱਚੋਂ ਸੱਪ ਦੇ ਫੁੰਕਾਰੇ ਨਾਲ ਇਸ ਤਰ੍ਹਾਂ ਦੀ ਸੁਰ ਪੈਦਾ ਹੁੰਦੀ ਹੈ। ਭੂਬਰ ਬੀਚ ਭਰੇ ਜਲ ਜਿਉ ਤਹ ਤੇ ਫੁਨ ਹੋਤ ਮਹਾ ਧੁਨ ਜੈਸੇ। ਜਾਂ ਜਿਵੇਂ ਭੁੱਬਲ ਵਿੱਚ ਪਾਣੀ ਪੈ ਜਾਵੇ ਤਾਂ ਉਸ ਵਿੱਚੋਂ ਸੂ ਸੂ ਦੀ ਭਾਰੀ ਆਵਾਜ਼ ਆਉਂਦੀ ਹੈ। ਚਕਰਤ ਹੋਏ ਰਹੇ ਬ੍ਰਿਜ ਬਾਲਕ, ਮਾਰ ਲਏ ਹਰ ਜੀ ਇਹ ਨਾਗੈ। ਬ੍ਰਜ ਬਾਲਕ ਹੈਰਾਨ ਹੋ ਕੇ ਕਹਿ ਰਹੇ ਹਨ ਕਿ ਸ਼੍ਰੀ ਕ੍ਰਿਸ਼ਨ ਇਸ ਨਾਗ ਨੂੰ ਮਾਰ ਲੈਣਗੇ। ਦਛਣ ਤੀ ਭੁਜਾ ਗਹਿ ਕੈ, ਇਹ ਮਤ ਲਗੈ ਦੁਖ ਓ ਸੁਖ ਭਾਗੈ। ਸੂਝਵਾਨ ਇਸਤਰੀਆਂ ਇੱਕ ਦੂਜੇ ਦੀ ਬਾਂਹ ਫੜ ਕੇ ਕਹਿ ਰਹੀਆਂ ਸਨ ਕਿ ਇਸ ਸ਼੍ਰੀ ਕ੍ਰਿਸ਼ਨ ਨੂੰ ਕੋਈ ਦੁੱਖ ਹੋ ਗਿਆ ਤਾਂ ਸਾਰਿਆਂ ਦੇ ਸੁੱਖ ਨਸ਼ਟ ਹੋ ਜਾਣਗੇ। ਖੋਜਤ ਖੋਜਤ ਸਭੈ ਬ੍ਰਿਜ ਕੇ ਜਨ, ਕੌਤਕ ਦੇਖ ਲਿਓ ਇਹ ਆਗੈ। ਉਦੋਂ ਬ੍ਰਜ ਦੇ ਸਾਰੇ ਲੋਕ ਲੱਭਦੇ ਲੱਭਦੇ ਉੱਥੇ ਆ ਗਏ ਅਤੇ ਅੱਗੇ ਹੋ ਕੇ ਇਹ ਵੇਖ ਲਿਆ। ਸਿਆਮਹਿ ਸਿਆਮ ਬਡੋ ਇਹ ਕਾਟਤ, ਜਿਉ ਰੁਚ ਕੈ ਨਰ ਖਾਵਤ ਸਾਗੈ। ਕਿ ਕਾਲੇ ਕ੍ਰਿਸ਼ਨ ਨੂੰ ਵੱਡਾ ਕਾਲਾ ਸੱਪ ਇੰਜ ਕੱਟ ਰਿਹਾ ਹੈ ਜਿਵੇਂ ਕੋਈ ਵਿਅਕਤੀ ਰੁਚੀ ਪੂਰਵਕ ਸਾਗ ਖਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।